ਮੁੰਡੇ ਨੂੰ ਘਰੋਂ ਲੈ ਗਏ ਇੱਥੋਂ, ਆਂਹਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ। ਮੰਗ ਮੈਂ ਕੋਈ ਨਹੀਂ ਸਰ, ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿਸ ਤਰ੍ਹਾਂ ਮੰਜੇ ਤੇ ਪਾ ਦਿੱਤਾ ਇਹਨਾਂ ਨੇ, ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ।
ਜਦੋਂ ਮੁੰਡਾ ਡਿੱਗ ਪਿਆ ਨਾ, ਫੋਨ ਵੀ ਨਹੀਂ ਲਾਇਆ ਇਹਨਾਂ ਨੇ ਵੀ ਉਹਨੂੰ ਚੁੱਕ ਕੇ ਜਾਂ ਹਸਪਤਾਲ ਲੈ ਜਾਈਏ ਜਾਂ ਕਿਤੇ ਲੈ ਜਾਈਏ ਜਾਂ ਉਹਦਾ ਇਲਾਜ ਕਰਾ ਦਈਏ। ਭਾਈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦਾਂ ਤੇ, ਠੀਕ ਆ। ਤੇ ਸ਼ਾਇਦ ਮੇਰਾ ਭਰਾ ਅੱਜ ਬਚ ਜਾਂਦਾ ਜੇ ਕਿਤੇ ਲੈ ਜਾਂਦੇ ਉਹਨੂੰ।
ਮਾਤਾ ਜੀ, ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਰ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੂੰ?
ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ ਇੱਥੋਂ, ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਨਾਲ ਇਹਨੇ ਕੌਣ ਸੀ ਪਹਿਲਾਂ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਸਰ।
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਮੈਂ ਕੋਈ ਨਹੀਂ ਸਰ, ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿਸ ਤਰ੍ਹਾਂ ਮੰਜੇ ਤੇ ਪਾ ਦਿੱਤਾ ਇਹਨਾਂ ਨੇ, ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰੀਏ, ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾਈਏ? ਇਹੋ ਸਹਾਰਾ ਸੀ ਬੱਚਿਆਂ ਦਾ। ਇਹਨਾਂ ਨੇ ਕਿਸੇ ਹਸਪਤਾਲ ਨਹੀਂ ਖੜਿਆ, ਕਿਸੇ ਡਾਕਟਰ ਦੀ ਦੁਕਾਨ ਤੇ ਨਹੀਂ ਖੜਿਆ, ਸੜਕ ਤੇ ਉੱਥੇ ਪਾ ਛੱਡਿਆ ਵਾ, ਸੱਟ ਲੱਗੀ ਤੇ ਜਦੋਂ ਮੁੱਕ ਗਿਆ ਵਾ ਤੇ ਉਹ ਚੁੱਕ ਕੇ ਮੰਜਾ ਸਾਡੇ ਘਰੇ ਸੁੱਟ ਗਏ ਆ।
ਟਰਾਲੀ ਭਜਾ ਕੇ ਲੈ ਗਏ ਟਰੈਕਟਰ ਦੀ।
ਯਾਰ ਉੱਥੇ ਕਿਸੇ ਦੇ ਘਰੋਂ ਇਹਨਾਂ ਨੇ ਮੰਜਾ ਲਿਆ, ਸਾਡੇ ਘਰ ਮੰਜਾ ਨਹੀਂ ਸੀ ਹੈਗਾ। ਸਾਡੇ ਘਰ ਆਉਂਦੇ, ਉੱਥੇ ਡੱਕ ਕੇ ਆਉਂਦੇ ਸਨ ਤੇ ਵੀ ਆਹ ਗੱਲ ਵਾ, ਘਰ ਮੰਜਾ ਲਿਆ, ਉਹ ਪਾ ਲਿਆ ਗਈ।
ਇੱਕ ਫੋਨ ਨਹੀਂ ਲਾਉਣ ਦਿੱਤਾ ਘਰੇ ਸਾਨੂੰ।
ਕਿਤੇ ਇਹਨਾਂ ਦਾ ਫੋਨ ਲਾਉਣ ਦਾ ਤੇ ਸਰ ਹੱਕ ਹੈਗਾ ਸੀ ਨਾ, ਤੁਸੀਂ ਮੈਨੂੰ ਦੱਸ ਦਿਓ ਵੀ ਜਦੋਂ ਹਾਕਾ ਹੋਇਆ ਸੀਗਾ, ਉਦੋਂ ਤੁਹਾਡੇ ਫੋਨ ਲਾ ਦਿੰਦੇ ਕਿਸੇ ਨੂੰ। ਇੰਨੇ ਪਰਿਵਾਰ ਦੇ ਇਹਨਾਂ ਦੇ ਕੋਲ ਨੰਬਰ ਵਾ ਸਾਰੇ ਮੁੰਡਿਆਂ ਦੇ ਕੋਲੇ ਇੱਕ ਦੂਜੇ ਦੇ।
ਬੰਦ ਕਰਾਤੇ ਤੇ ਫੋਨ ਨਹੀਂ ਲਾਉਣਾ।
ਇਹਨਾਂ ਨੇ ਕਿਤੇ ਫੋਨ ਨਹੀਂ ਲਾਇਆ, ਕਿਸੇ ਮੁੰਡੇ ਨੂੰ ਫੋਨ ਨਹੀਂ ਲਾਇਆ ਵੀ ਆਹ ਵਾਕਾ ਹੋ ਗਿਆ ਵਾ, ਵੀ ਤੁਸੀਂ ਵੀ ਭੱਜ ਕੇ ਆ ਜਾਓ।
ਹਾਂਜੀ।
ਇਹਨਾਂ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕਦੇ ਕਾਨੂੰਨੀ ਕਾਰਵਾਈ ਸਾਨੂੰ ਚਾਹੀਦੀ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਜਰ ਸਿੰਘ ਜੀ।
ਕੀ ਲੱਗਦਾ ਮੁੰਡਾ ਤੁਹਾਡਾ?
ਮੁੰਡਾ ਮੈਂ ਡੈਡੀ ਮੇਰਾ ਅੱਜ।
ਕੀ ਗੱਲਬਾਤ ਹੋ ਗਈ ਹੈ?
ਗੱਲ ਬਾਈ ਟਰੈਕਟਰ ਤੇ ਇਹਨਾਂ ਮੇਲੇ ਗਏ ਸੀ, ਇਹਨੂੰ ਆਵਾਜ਼ ਮਾਰ ਕੇ ਖੜੀ ਮੇਲੇ ਆ ਚੱਲੀ,
ਹੂੰ ਹੂੰ
ਤੇ ਉੱਥੋਂ ਪਤਾ ਨਹੀਂ ਇਹਨਾਂ ਖੱਡਾ ਖੁੱਡਾ ਕਿਤੇ ਆਇਆ ਰਾਜ ਤੇ ਨਹੀਂ ਟਰੈਕਟਰ ਸੰਭਾਲਿਆ ਨਹੀਂ ਗਿਆ, ਟਰੈਕਟਰ ਭਜਾਇਆ ਜ਼ਿਆਦਾ ਸੀ।
ਹੂੰ
ਟਰੈਕਟਰ ਕੱਟ ਮਾਰੀ, ਕੱਟ ਵੀ ਗਾੜੀ ਆਈ ਤੇ ਉਹ ਕੱਟ ਮਾਰੀ ਤੇ ਮੁੰਡਾ ਥੱਲੇ ਡਿੱਗ ਪਿਆ।
ਹੂੰ ਹੂੰ
ਤੇ ਡਰਾਈਵਰੀ ਵੀ ਨਹੀਂ ਪੂਰੀ ਹੈਗੀ ਇਹਦੀ, ਟਰੈਕਟਰ ਤੇ ਬੈਠਾ ਵਾ।
ਹੂੰ ਕੀ ਨਾਂ ਇਹਦਾ?
ਮੁੜ ਕੇ ਉੱਥੋਂ। ਹਾਂਜੀ, ਕੁਲਵੰਤ ਸਿੰਘ ਜੀ।
ਕੀ ਨਾਂ ਹੈ? ਤੇ ਜਦੋਂ ਮਤਲਬ ਦਾਖਲ ਕਰਾਇਆ ਗਿਆ ਹਸਪਤਾਲ ਕਿ
ਨਹੀਂ ਜੀ, ਦਾਖਲ ਨਹੀਂ ਕਿਤੇ ਕਰਾਇਆ ਇਹਨਾਂ ਨੇ, ਨਾ ਇਹਨਾਂ ਘਰੇ ਸਾਨੂੰ ਫੋਨ ਲਾਉਣ ਦਿੱਤਾ।
ਹੂੰ
ਮੈਂ ਸਾਰੇ ਮੁੰਡੇ ਦੇ ਫੋਨ ਬੰਦ ਕਰਾਤੇ ਵੀ ਘਰੇ ਫੋਨ ਨਹੀਂ ਲਾਉਣਾ ਕਿਸੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਮੁੰਡਾ ਇੱਥੇ ਦਾ ਪਤਾ ਤਾਂ ਮੁੰਡੇ ਨੇ ਦੱਸਿਆ ਸਾਨੂੰ ਸਾਰਾ ਕੁਝ ਆ ਕੇ।
ਕੀ ਗਿਆ ਮੁੰਡੇ ਨੇ?
ਮੁੰਡਾ ਆਂਦਾ ਵੀ ਨਹੀਂ ਉਹਨਾਂ ਨੇ ਫੋਨ ਕਿਸੇ ਨੂੰ ਲਾਉਣ ਦਿੱਤਾ, ਕਹਿੰਦੇ ਫੋਨ ਨਹੀਂ ਲਾਉਣਾ, ਆਪਾਂ ਲੈ ਚੱਲੀਏ ਇਹਨੂੰ ਦਬਦ। ਫੇਰ ਕਦੀ ਕਹਿੰਦੇ ਅਸੀਂ ਮੋੜ ਤੇ ਦਾਖਲ ਕਰਾਇਆ ਤੇ ਇੱਕ ਮੁੰਡਾ ਆਂਦਾ ਨਹੀਂ ਦਾਖਲ ਨਹੀਂ ਕਰਾਇਆ ਕਿਤੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆਂ ਸਾਰਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵੀ ਕਾਰਵਾਈ ਹੋਣੀ ਚਾਹੀਦੀ ਪੂਰੀ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਈ ਭਿੰਦਰ ਸਿੰਘ।
ਇਹਦੇ ਮੁੰਡੇ ਦੀ ਡੈਥ ਹੋਈ ਹੈ ਤਾਂ ਕੀ ਲੱਗਦਾ ਤੁਹਾਡਾ?
ਮੇਰਾ ਭਰਾ ਛੋਟਾ ਸਗਾ।
ਤੇ ਕਿਹੜੇ ਪਿੰਡ ਦਾ ਰਹਿਣ ਵਾਲੇ ਤੁਸੀਂ?
ਅਸੀਂ ਪ੍ਰਿੰਗੜੀ ਤੋਂ।
ਤੇ ਕੀ ਗੱਲਬਾਤ ਹੋਈ ਹੈ ਜਿੱਥੋਂ?
ਭਾਈ ਇਹ ਨਾ ਕੱਲ ਮੇਲੇ ਗਏ ਆ ਸ਼ਾਮੀ 7 ਵਜੇ ਦੇ ਟਾਈਮ ਨਾਲ 8 ਵਜੇ ਦੀ, ਠੀਕ ਆ।
ਹੂੰ
ਤੇ ਰਾਹ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਹੋਇਆ, ਕੀ ਹਾਦਸਾ ਵਾਪਰਿਆ। ਇਹਨਾਂ ਨੇ ਜਦੋਂ ਮੁੰਡਾ ਡਿੱਗ ਪਿਆ ਨਾ, ਫੋਨ ਵੀ ਨਹੀਂ ਲਾਇਆ ਇਹਨਾਂ ਨੇ ਵੀ ਉਹਨੂੰ ਚੁੱਕ ਕੇ ਜਾਂ ਹਸਪਤਾਲ ਲੈ ਜਾਈਏ ਜਾਂ ਕਿਤੇ ਲੈ ਜਾਈਏ ਜਾਂ ਉਹਦਾ ਇਲਾਜ ਕਰਾ ਦਈਏ।
ਹੂੰ
ਭਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦਾਂ ਤੇ, ਠੀਕ ਆ। ਤੇ ਸ਼ਾਇਦ ਮੇਰਾ ਭਰਾ ਅੱਜ ਬਚ ਜਾਂਦਾ ਜੇ ਕਿਤੇ ਲੈ ਜਾਂਦੇ ਉਹਨੂੰ। ਤੇ ਅੱਜ ਮੇਰਾ ਭਰਾ ਵੇਖੋ ਮੰਜੇ ਤੇ ਪਿਆ ਕਿੱਦਾਂ।
ਹੂੰ ਤੇ ਇਹ ਸਿੱਧਾ ਤੁਹਾਡੇ ਘਰ ਕੌਣ ਲੈ ਗਿਆ?
ਸਿੱਧਾ ਘਰ ਉਹੀ ਲੈ ਕੇ ਆਏ ਆ, ਟਰਾਲੀ ਤੇ ਲੱਦ ਕੇ ਨਾ ਵਿਚਾਰੇ ਨੂੰ ਸਿੱਧਾ ਸਿੱਧਾ ਪਾ ਕੇ ਲੈ ਆਏ ਉਤਰਾ ਹੀ, ਨਾ ਕਿਤੇ ਹਸਪਤਾਲ ਖੜਿਆ। ਜੇ ਕਿਤੇ ਲੈ ਜਾਂਦੇ ਸ਼ਾਇਦ ਬਚ ਜਾਂਦਾ।
ਕੀ ਮੰਗ ਕਰਦੇ ਹੋ?
ਭਾਈ ਸਾਡਾ ਇਨਸਾਫ ਹੋਣਾ ਚਾਹੀਦਾ।
ਗੁਰੀ ਮੇਰੇ ਲਾਗੇ ਬੈਠਾ ਆ।
ਕਿੱਥੇ ਜਾ ਰਹੇ ਸੀ ਤੁਸੀਂ?
ਇਹ ਪਹੂਵਿੰਡ ਜਾਂਦੇ ਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਜਾ ਰਹੇ ਸੀ?
ਜਾਂ 8:30 ਦਾ ਟਾਈਮ ਆ।
ਰਾਤ ਦਾ ਟਾਈਮ ਸੀ।
ਆ ਮੇਰੇ ਲਾਗੇ ਬੈਠਾ ਆ ਤੇ ਮੁੜ ਕੇ ਉੱਥੇ ਚੱਲ ਗਿਆ ਆ, ਜੇ ਮੈਂ ਗਾਰ ਤੇ ਚੱਲ ਗਿਆ ਮੁੜਗਾਰ ਤੇ
ਥੋੜਾ ਭਾਜੀ ਤੋਤਲਾ ਜਿਹਾ ਬੋਲਦਾ ਏ।
ਤੇ ਮੁੜ ਕੇ ਦਸਾ ਉੱਥੇ ਇੱਕੇ ਦਮ ਦਸਾ ਇਹਨੇ ਖੱਡੇ ਮਾਰਿਆ ਤੇ ਇਹਨੇ ਕਾਲੇ ਨੇ
ਕਿਹਨੇ ਮਾਰਿਆ? ਕੀ ਮਾਰਿਆ?
ਵੀ ਟਰੈਕਟਰ ਖੱਡਾ ਤੇ ਬੁੜਕਿਆ ਬੜਾ ਤੇ ਉੱਥੇ ਬੈਠ ਦੇ
ਉਹ ਟਰੈਕਟਰ ਮਾਰਿਆ ਆ।
ਅੱਛਾ, ਟਰੈਕਟਰ ਮਾਰਤਾ ਖੱਡਾ ਤੇ ਡਿੱਗ ਪਿਆ।
ਹਾਂਜੀ, ਇਹਨਾਂ ਬੁੱਢੀਆਂ ਨੇ ਬਾਹਰ ਫੋਨ ਨਹੀਂ ਲਾਉਣ ਦਿੱਤਾ।
ਕਿਹਨਾਂ ਨੇ ਲਾਉਂਦਾ?
ਬੁੱਢੀਆਂ ਨੇ, ਕਾਲੇ ਹੋਰਾਂ ਨੇ ਫੋਨ ਨਹੀਂ ਲਾਉਣ ਦਿੱਤਾ, ਆਂਦੇ ਫੋਨ ਨਹੀਂ ਲਾਉਣਾ। ਤੇ ਆ ਨਹੀਂ, ਦਾਖਲ ਨਹੀਂ ਕਰਾਇਆ, ਸਿੱਧਾ ਲੈਣ ਤਾ ਉਦੋਂ ਚੁੱਕ ਕੇ ਤੇ ਮੁੜ ਮੁੜ ਕੇ ਦਸਾ ਪਹੂਵਿੰਡੋ ਦਸਾ ਮੁੰਡੇ ਆਉਂਦੇ, ਉਹਨਾਂ ਚੁੱਕ ਕੇ ਦਾ ਟਰਾਲੀ 'ਚ ਪਾਇਆ, ਇਹਨੇ ਦਸਾ ਹੱਥ ਨਹੀਂ ਲਾਇਆ ਇਹਨੇ।
ਤੇ ਦਾਖਲ ਦੂਖਲ ਕਰਾਇਆ ਉਹਨੂੰ ਕਿ ਨਹੀਂ? ਕਿੱਥੇ ਲਿਆਂਦਾ?
ਵੀ ਇਹ ਬੰਦੇ ਨੇ ਹੱਥ ਨਹੀਂ ਲਾਇਆ ਉਹਨਾਂ ਪਾਇਆ।
ਮੌਕੇ ਤੇ ਪੂਰਾ ਹੋ ਗਿਆ ਮੁੰਡਾ, ਡੈਥ ਹੋ ਗਈ।
ਹਾਂਜੀ, ਉੱਥੇ ਪੂਰਾ ਹੋ ਗਿਆ ਹੈ।
ਤੇ ਹਸਪੀਟਲ ਨਹੀਂ ਚੈੱਕ ਕਰਾ ਕੇ ਡਾਕਟਰ ਨੂੰ ਚੈੱਕ ਕਰਾਇਆ?
ਨਹੀਂ, ਉਹ ਨਹੀਂ ਕਰਾਇਆ, ਕਿਸੇ ਨਹੀਂ ਕਰਾਇਆ।
ਤੇ ਸਿੱਧਾ ਇੱਥੇ ਘਰ ਲੈਂਦਾ ਇਹਨਾਂ ਦੇ?
ਹਾਂਜੀ।